ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਰਾਊਂਡ ਸ਼ੇਪ ਦਾ ਗਲਾ ਬਣਾਵਾਂਗੇ ਜੀ। ਇਹ ਦੇਖੋ, ਇਹਦੇ ਆਪਾਂ ਬਾਹਰ ਕੋਈ ਸਿਲਾਈ ਨਹੀਂ ਲਾਈ, ਬਿਲਕੁਲ ਫਿਨਿਸ਼ਿੰਗ ਦੇ ਨਾਲ ਆਪਾਂ ਇਹ ਗਲਾ ਬਣਾਇਆ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਸਕਦੇ ਹੋ। ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਆਪਾਂ ਕਿਵੇਂ ਗਲਾ ਬਣਾਈਏ। ਇਹ ਦੇਖੋ, ਇਹ ਰੈਡੀਮੇਡ ਗਲਾ ਜੀ। ਜਿਵੇਂ ਦੇਖੋ, ਇਹ ਗਲੇ ਦੀ ਚੌੜਾਈ ਜ਼ਿਆਦਾ ਹੈਗੀ, ਆਪਾਂ ਇਹਦੀ ਚੌੜਾਈ ਘਟਾਵਾਂਗੇ ਤੇ ਲੰਬਾਈ ਵੀ ਸੈੱਟ ਕਰਾਂਗੇ। ਇਹ ਦੇਖੋ, ਇਹ 5.25 ਇੰਚ ਚੌੜਾ ਗਲਾ ਗਾ ਤੇ ਆਪਾਂ ਇਹਦੀ 5 ਇੰਚ ਦੀ ਚੌੜਾਈ ਰੱਖਣੀ ਆ, ਕਿਉਂਕਿ ਜ਼ਿਆਦਾ ਚੌੜਾ ਗਲਾ ਠੀਕ ਨਹੀਂ ਰਹਿੰਦਾ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਸੀ। ਇਹਦੇ ਆਪਾਂ ਸੈਂਟਰ 'ਚੋਂ ਚੌੜਾਈ ਘਟਾਉਣੀ ਹੈ ਜੀ ਤੇ ਲੰਬਾਈ ਵੀ ਤੁਹਾਨੂੰ ਦੱਸਾਂਗੇ ਕਿਵੇਂ ਘਟਾਈ ਜਾਂਦੀ ਹੈ। ਆਪਾਂ ਇੱਥੇ ਸਿਲਾਈ ਲਾ ਲਾਂਗੇ ਇਹਦੇ, ਬਿਲਕੁਲ ਸੈਂਟਰ ਕਰ ਲਾਂਗੇ ਇਹਨੂੰ। ਇਹ ਦੇਖੋ, ਬਿਲਕੁਲ ਆਪਾਂ ਐਵੇਂ ਮਿਲਾ ਲਾਂਗੇ ਇਹਦੀ। ਫਿਰ ਸੈਂਟਰ ਕਰਕੇ ਆਪਾਂ ਪੈਰ ਤੋਂ ਵੀ ਘੱਟ ਸਿਲਾਈ ਲਾਉਣੀ ਹੈ। ਪੈਰ ਤਾਂ ਬਹੁਤ ਜ਼ਿਆਦਾ ਹੋ ਜਾਂਦਾ ਜੀ, ਹਲਕੀ ਜਿਹੀ ਆਪਾਂ ਸਿਲਾਈ ਲਾ ਦੇਣੀ ਹੈ ਇਹਦੇ ਇੱਥੇ। ਇਹਦੇ ਨਾਲ ਗਲੇ ਦੀ ਜਿਹੜੀ ਚੌੜਾਈ ਹੈ ਉਹ ਘੱਟ ਜੂਗੀ। ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਇੱਥੇ ਇਹਦੇ ਸਿਲਾਈ ਲਾਤੀ ਤੇ ਹੁਣ ਆਪਾਂ ਗਲੇ ਦਾ ਨਾਪ ਰੱਖਾਂਗੇ ਜੀ, ਜਿੰਨਾ ਰੱਖਣਾ। ਆਪਾਂ 7.5 ਇੰਚ ਦਾ ਗਲਾ ਰੱਖਣਾ। ਇਹ ਦੇਖੋ, ਆਪਾਂ 7.5 ਇੰਚ ਤੇ ਨਿਸ਼ਾਨ ਲਾ ਲਿਆ। ਥੋੜ੍ਹਾ ਜਿਹਾ ਵੀ ਵੱਧ ਤੇ ਲਾਇਆ ਆਪਾਂ, ਕਿਉਂਕਿ ਜਿਹੜਾ ਸਿਲਾਈ 'ਚ ਆਊਗਾ ਵੀ ਉਨਾ ਮਾਰਜਨ ਰੱਖ ਲਿਆ। ਉਹਨਾਂ ਦਾ ਗਲਾ ਸੀ ਜਿਹੜਾ 7.5 ਤੋਂ ਥੋੜ੍ਹਾ ਜਿਹਾ ਘੱਟ ਸੀਗਾ ਤੇ 7 ਤੋਂ ਵੱਧ ਸੀ। ਆਪਾਂ ਇਸ ਕਰਕੇ 7.75 ਤੇ ਲਾਈ ਹੈ, 7.25 ਗਲਾ ਤਿਆਰ ਰਹਿ ਜੂਗਾ। ਆਪਾਂ ਇਸ ਤਰ੍ਹਾਂ ਕੱਪੜਾ ਰੱਖ ਲੈਣਾ ਜੀ। ਅੱਧਾ ਪੌਣਾ ਕੁ ਇੰਚ ਆਪਾਂ ਕੱਪੜਾ ਛੱਡ ਕੇ ਨਾ, ਗਲੇ ਦੇ ਬਾਹਰਲੀ ਸਾਈਡ ਤੋਂ ਅੱਧਾ ਪੌਣਾ ਇੰਚ ਕੱਪੜਾ ਤੁਸੀਂ ਛੱਡ ਲਿਓ ਤੇ ਆਪਾਂ ਹੁਣ ਬਿਲਕੁਲ ਕਿਨਾਰੇ ਕਿਨਾਰੇ ਤੇ ਗਲੇ ਦੇ ਸਿਲਾਈ ਲਾ ਲਾਂਗੇ। ਇੱਥੋਂ ਚੌੜਾਈ ਆਪਾਂ ਜਿਵੇਂ ਗਲਾ ਸੈੱਟ ਕਰਨ ਵੇਲੇ ਰੱਖੀ ਸੀ ਉਵੇਂ ਰੱਖ ਲਾਂਗੇ ਜੀ। ਜਿਵੇਂ ਇਹ ਦੇਖੋ, 5 ਇੰਚ ਦੀ ਚੌੜਾਈ ਆਪਾਂ ਨੇ ਇੱਥੇ ਰੱਖਣੀ ਆ। ਆਪਣੇ ਹਿਸਾਬ ਨਾਲ ਆਪਾਂ ਇੱਥੋਂ ਸੈੱਟ ਕਰ ਲਾਂਗੇ। ਪਹਿਲਾਂ ਆਪਾਂ ਇੱਕ ਸਾਈਡ ਤੋਂ ਅੱਧੀ ਕੁ ਸਿਲਾਈ ਲਾ ਕੇ ਛੱਡ ਦੇਣਾ, ਫਿਰ ਆਪਾਂ ਦੂਸਰੀ ਸਾਈਡ ਤੋਂ ਇਸੇ ਤਰ੍ਹਾਂ ਇਹਨੂੰ ਕੱਪੜੇ ਨਾਲ ਅਟੈਚ ਕਰ ਲਾਂਗੇ। ਤੁਸੀਂ ਪ੍ਰੈਸ ਨਾਲ ਵੀ ਲਾ ਸਕਦੇ ਹੋ, ਕਿਉਂਕਿ ਗਲੇ ਹੁੰਦੇ ਨੇ ਜਿਹੜੇ ਰੈਡੀਮੇਡ, ਉਹ ਪੇਸਟਿੰਗ ਵਾਲੇ ਹੁੰਦੇ ਨੇ, ਪਰ ਆਪਾਂ ਐਵੇਂ ਹੁੰਦਾ ਵੀ ਵਾਰ-ਵਾਰ ਪ੍ਰੈਸ ਕਿਉਂ ਭਖਾਉਣੀ ਹੈ, ਤੇ ਆਪਾਂ ਜਿਹੜੀ ਮਸ਼ੀਨ ਨਾਲ ਸਿਲਾਈ ਲਾ ਲਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇੰਨੀ ਕੁ ਜਗ੍ਹਾ ਛੱਡ ਕੇ ਸਿਲਾਈ ਲਾਈ ਹੈ। ਤੁਸੀਂ ਇਸ ਤਰੀਕੇ ਨਾਲ ਸਿਲਾਈ ਲਾ ਲਿਓ। ਆਪਾਂ ਇਹਦੀ ਸ਼ੇਪ 'ਚ ਘੁਮਾਉਂਦੇ ਹੋਏ ਆਪਾਂ ਸਾਰੇ ਆਲੇ ਦੁਆਲੇ ਇਹਨੂੰ ਅਟੈਚ ਕਰ ਲਾਂਗੇ ਕੱਪੜੇ ਨਾਲ।
ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਲਾਈਕ ਵੀ ਕਰ ਦਿਓ। ਆਪਾਂ ਹੁਣ ਪੌਣਾ ਪੌਣਾ ਇੰਚ ਕੱਪੜਾ ਐਕਸਟਰਾ ਰੱਖ ਕੇ ਕੱਟ ਲਾਂਗੇ। ਤੇ ਹੁਣ ਜਿਹੜਾ ਆਪਾਂ ਨੇ ਇਹਦੀ ਫੋਲਡਿੰਗ ਕਰਨੀ ਹੈ ਕੱਪੜੇ ਦੀ, ਆਪਾਂ ਉੱਪਰਲੀ ਸਾਈਡ ਤੋਂ ਵੀ ਕਰ ਸਕਦੇ ਹਾਂ, ਪਰ ਇਹਦਾ ਆਸਾਨ ਤਰੀਕਾ ਇਹ ਹੈ ਜੀ, ਆਪਾਂ ਜਿਹੜਾ ਕੱਪੜੇ ਦੇ ਵਾਲੀ ਸਾਈਡ ਤੋਂ ਗਲੇ ਨੂੰ ਫੋਲਡ ਕਰਾਂਗੇ, ਕਿਉਂਕਿ ਜੇ ਹੁਣ ਆਪਾਂ ਗਲੇ ਵਾਲੀ ਸਾਈਡ ਤੇ ਦੂਸਰੇ ਪਾਸੇ ਮਸ਼ੀਨ ਰੱਖ ਲੈਂਦੇ ਸੀ, ਉਹ ਸਹੀ ਨਹੀਂ ਰਹਿੰਦੀ। ਇਹ ਦੇਖੋ, ਆਪਾਂ ਹੁਣ ਇਹਦੇ ਕਿਨਾਰੇ ਕਿਨਾਰੇ ਤੋਂ ਐਵੇਂ ਫੋਲਡ ਕਰੀ ਜਾਵਾਂਗੇ, ਮਸ਼ੀਨ ਉਵੇਂ ਘੁੰਮੀ ਜਾਊਗੀ। ਇਹ ਸੌਖਾ ਤਰੀਕਾ ਜੀ, ਤੁਸੀਂ ਦੂਸਰੀ ਸਾਈਡ ਵੀ ਮਸ਼ੀਨ ਰੱਖ ਸਕਦੇ ਹੋ, ਪਰ ਮੈਨੂੰ ਇਹ ਸੌਖਾ ਲੱਗਦਾ ਗਾ। ਮੈਂ ਆਪਣੇ ਤਰੀਕੇ ਨਾਲ ਤੁਹਾਨੂੰ ਦੱਸਦੀ ਹਾਂ, ਬਾਕੀ ਆਪੋ ਆਪਦੇ ਹਰੇਕ ਬੰਦੇ ਦੇ ਕੰਮ ਕਰਨ ਦਾ ਤਰੀਕਾ ਅਲੱਗ-ਅਲੱਗ ਹੁੰਦਾ। ਆਪਾਂ ਇਸ ਤਰ੍ਹਾਂ ਇਹਦੇ ਜਿਹੜੇ ਸਾਰੇ ਗਲੇ ਨੂੰ ਐਵੇਂ ਫੋਲਡ ਕਰ ਲਾਂਗੇ। ਥੋੜ੍ਹਾ ਜਿਹਾ ਇਹ ਕੱਪੜਾ ਫਲਫੀ ਜਿਹਾ ਗਾ, ਜਿਵੇਂ ਲੀਲਨ ਟਾਈਪ ਜਿਹੀ ਹੈ। ਜਦੋਂ ਆਪਾਂ ਇਹਨੂੰ ਖਿੱਚ ਪਾਉਂਦੇ ਹਾਂ ਤਾਂ ਥੋੜ੍ਹਾ ਜਿਹਾ ਸਟ੍ਰੈਚੇਬਲ ਜਿਹਾ ਕੱਪੜਾ ਗਾ ਇਹ, ਇਸ 'ਤੇ ਤਾਂ ਲੱਗ ਰਿਹਾ ਜੀ। ਕਾਟਨ ਦੇ ਜਿਹੜਾ ਸੂਟ ਹੁੰਦਾ ਉਹ ਬਣਾਉਣਾ ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਹੈ ਇਹਦੇ, ਬਾਕੀ ਕੱਪੜੇ ਦੇ ਹਿਸਾਬ ਨਾਲ ਹੈ ਫਿਨਿਸ਼ਿੰਗ ਤਾਂ ਜੀ। ਇਹ ਦੇਖੋ, ਤੁਸੀਂ ਇਸ ਹਿਸਾਬ ਨਾਲ ਗਲਾ ਜੜ ਲਿਓ। ਆਪਾਂ ਨੇ ਦੋਨੋਂ ਸਿਲਾਈਆਂ ਲਾ ਲਈਆਂ। ਹੁਣ ਇਹਦਾ ਇਹ ਹੈ ਜੀ, ਆਪਾਂ ਕਹਿੰਦੇ ਹਾਂ ਹਨਾ ਕਿਸੇ ਸਾਈਡ ਵੀ ਘੱਟ ਵੱਧ ਗਲਾ ਨਾ ਜੜਿਆ ਜਾਵੇ। ਤੁਸੀਂ ਇਸ ਤਰ੍ਹਾਂ ਜੇ ਤਾਂ ਕਾਟਨ ਦਾ ਕੱਪੜਾ ਹੋਵੇ ਤਾਂ ਇਹਦੇ ਸੈਂਟਰ 'ਚ ਐਵੇਂ ਫੋਲਡ ਕਰਕੇ ਇਹਨੂੰ ਸਿੱਧਾ ਪਾਸਾ ਉੱਪਰ ਰੱਖ ਕੇ ਫੋਲਡ ਕਰ ਲਿਓ, ਤਾਂ ਇਹ 'ਤੇ ਐਵੇਂ ਕਰੀਜ਼ ਪੈ ਜੂਗੀ। ਪਰ ਜਿਹੜਾ ਥੋੜ੍ਹਾ ਜਿਹਾ ਇਹ ਕੱਪੜਾ ਐਵੇਂ ਦਾ ਹੀ ਹੈ ਜੀ, ਵੀ ਲੀਲਣ ਜਿਹੇ ਟਾਈਪ ਹੈ, ਇਹ 'ਤੇ ਮੈਂ ਪ੍ਰੈਸ ਨਾਲ ਕਰੀਜ਼ ਪਾਈ ਹੈ। ਦੇਖੋ ਤੁਸੀਂ, ਸੈਂਟਰ 'ਚ ਕਰੀਜ਼ ਪੈ ਗਈ ਇਹਦੀ, ਹੁਣ ਦੋਨੋਂ ਪਾਸੋਂ ਦਾ ਇਹਦਾ ਸੈਂਟਰ ਹੋ ਗਿਆ। ਥੋੜ੍ਹਾ ਜਿਹਾ ਇਹ ਕੱਪੜਾ ਵੀ ਡਾਰਕ ਜਿਹੇ ਕਲਰ ਦਾ, ਡਾਰਕ ਕਲਰ 'ਚ ਥੋੜ੍ਹੀ ਜਿਹੀ ਕਰੀਜ਼ ਵੀ ਘੱਟ ਚਮਕਦੀ ਹੈ ਜੀ। ਹੁਣ ਆਪਾਂ ਐਵੇਂ ਸ਼ਰਟ ਫੋਲਡ ਕੀਤੀ ਹੋਈ ਸੀ ਜੀ, ਜਦੋਂ ਕਟਿੰਗ ਕਰੀ ਸੀ, ਤੁਸੀਂ ਦੇਖ ਸਕਦੇ ਹੋ ਹਲਕੀ ਹਲਕੀ ਕੈਮਰੇ 'ਚ ਆ ਰਹੀ ਹੈ ਕਰੀਜ਼ ਪਈ ਹੋਈ। ਇਹ ਦੇਖੋ, ਇਹਦੇ ਵਿੱਚ ਵੀ ਕਰੀਜ਼ ਪਈ ਹੈ। ਹੁਣ ਆਪਾਂ ਇਹ ਦੋਨੋਂ ਕਰੀਜ਼ਾਂ ਮਿਲਾ ਕੇ ਆਪਾਂ ਇਹਦੇ ਸੈਂਟਰ 'ਚ ਸਿਲਾਈ ਲਾ ਲੈਣੀ ਹੈ। ਇਹ ਦੇਖੋ ਤੁਸੀਂ, ਇੱਥੋਂ ਇਹਦਾ ਸੈਂਟਰ ਬਣਦਾ ਗਾ, ਕਰੀਜ਼ ਪਈ ਹੋਈ ਹੈ ਜਿੱਥੋਂ। ਇਹੀ ਕਰੀਜ਼ ਆਪਾਂ ਗਲੇ ਵਾਲੀ ਉੱਪਰ ਰੱਖ ਲੈਣੀ ਹੈ। ਗਲੇ ਦੇ ਵੀ ਆਪਾਂ ਕਰੀਜ਼ ਪਾਈ ਹੈ, ਇੱਥੋਂ ਆਪਾਂ ਸਿਲਾਈ ਲਾ ਲੈਣੀ ਹੈ ਜੀ ਸੈਂਟਰ 'ਚ। ਇਹਦੇ ਨਾਲ ਆਪਣਾ ਗਲਾ ਕਿਸੇ ਪਾਸੇ ਮੋਢਾ ਵੱਧ ਘੱਟ ਨਹੀਂ ਰਹਿੰਦਾ, ਬਿਲਕੁਲ ਸੈਂਟਰ 'ਚ ਹੀ ਆਊਗਾ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇੱਧਰੋਂ ਗਲੇ ਦੀ ਕਰੀਜ਼ ਮਿਲਾ ਲਓ, ਇੱਧਰੋਂ ਸ਼ਰਟ ਦੀ ਕਰੀਜ਼ ਜਿਹੜੀ ਮਿਲਾ ਕੇ ਤੁਸੀਂ ਪਹਿਲਾਂ ਸੈਂਟਰ 'ਚ ਸਿਲਾਈ ਲਾ ਲਿਓ। ਇਸ ਨਾਲ ਜੀ ਆਪਾਂ ਨੂੰ ਵਾਰ-ਵਾਰ ਇੰਚੀ ਟੇਪ ਨਹੀਂ ਚੱਕਣਾ ਪਊਗਾ ਵੀ ਕਿਹੜੀ ਸਾਈਡ ਵੱਧ ਘੱਟ ਹੈ। ਇਹ ਦੇਖੋ, ਮੈਂ ਚੌਕ ਦੀ ਨਿਸ਼ਾਨੀ ਲਾ ਕੇ ਤੁਹਾਨੂੰ ਦੱਸ ਰਹੀ ਹੈਗੀ ਵੀ ਆਪਾਂ ਇਹ ਤੋਂ ਉੱਪਰ ਉੱਪਰ ਸਿਲਾਈ ਲਾਉਣੀ ਹੈ।
ਇਹ ਦੇਖੋ, ਆਪਾਂ ਇਹਦੇ ਗਲੇ ਦੇ ਨੀਚੇ ਤੱਕ ਥੋੜ੍ਹੀ ਜਿਹੀ ਸਿਲਾਈ ਲੈ ਜਾਂਗੇ ਆਪਾਂ ਇਹਨੂੰ। ਤੁਸੀਂ ਪਿੰਨ ਵੀ ਲਾ ਸਕਦੇ ਹੋ ਜੀ ਵੀ, ਪਰ ਐਵੇਂ ਆ ਜਿਹੜੀਆਂ ਹੁਣ ਵੀ ਆਪਾਂ ਨੋਰਮਲ ਕੰਮ ਕਰਦੇ ਹਾਂ, ਥੋੜ੍ਹਾ ਜਿਹਾ ਪਿੰਨਾਂ ਨਾਲ ਵੀ ਆਪਾਂ ਤੋਂ ਸਹੀ ਨਹੀਂ ਆਉਂਦਾ, ਇਸ ਤੋਂ ਚੰਗਾ ਤਾਂ ਆਪਾਂ ਇੱਕ ਸਿਲਾਈ ਹੋਈ ਲਾ ਲਈਏ। ਹੁਣ ਆਪਾਂ ਇਹਦੇ ਬਿਲਕੁਲ ਕਿਨਾਰੇ ਦੇ ਵੀ ਜਿਹੜਾ ਗਲਾ ਗਾ ਇਹਦੇ ਨੀਚੇ ਤਾਰ ਕੇ ਬਸ ਬਿਲਕੁਲ ਕਿਨਾਰੇ ਕਿਨਾਰੇ 'ਤੇ ਸਿਲਾਈ ਲਾਉਣੀ ਆ। ਇਸ ਗੱਲ ਦਾ ਧਿਆਨ ਰੱਖਿਓ ਜੀ, ਨਾ ਤਾਂ ਇਹ ਜਿਹੜੀ ਗਲਾ ਆਪਾਂ ਪੇਸਟਿੰਗ ਵਾਲਾ ਪਾਇਆ ਗਾ ਇਹਦੇ ਉੱਪਰ ਮਸ਼ੀਨ ਚੱਲੇ, ਨਾ ਇਹ ਤੋਂ ਜਗ੍ਹਾ ਜ਼ਿਆਦਾ ਛੱਡੀ ਜਾਵੇ। ਬਿਲਕੁਲ ਇਹਦੀ ਜੜ੍ਹ 'ਚ ਤੁਸੀਂ ਜਿਵੇਂ ਕਹਿ ਸਕਦੇ ਹਾਂ ਆਪਾਂ ਕਿਨਾਰੇ ਕਿਨਾਰੇ ਦੇ ਉੱਪਰ ਸਿਲਾਈ ਲਾ ਲਿਓ। ਜਿਵੇਂ ਸ਼ੇਪ ਗਲੇ ਦੀ ਆ ਉਵੇਂ ਉਵੇਂ ਤੁਸੀਂ ਮਸ਼ੀਨ ਘੁਮਾ ਲਿਓ ਜੀ। ਮੈਂ ਵੀਡੀਓ ਫਾਸਟ ਵੀ ਕਰ ਸਕਦੀ ਸੀ, ਕੱਟ ਵੀ ਸਕਦੀ ਸੀ, ਪਰ ਇਹਦੀ ਫਾਸਟ ਜ਼ਿਆਦਾ ਮੈਂ ਤਾਂ ਨਹੀਂ ਕੀਤੀ ਜੀ ਅਤੇ ਕਟਿੰਗ ਵੀ ਤਾਂ ਨਹੀਂ ਕੀਤੀ ਵੀਡੀਓ ਦੀ, ਕਿਉਂਕਿ ਮੈਂ ਤੁਹਾਨੂੰ ਵੀ ਸਾਰਾ ਗਲਾ ਜਿੰਨੇ ਟਾਈਮ 'ਚ ਆਪਣਾ ਬਣਦਾ ਤੁਹਾਨੂੰ ਉਹ ਆਰਾਮ ਨਾਲ ਦਿਖਾ ਰਹੀ ਆਂਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਆਪਾਂ ਨੇ ਦੇਖੋ ਹੁਣ ਇਹਦੇ ਹਾਫ ਤੱਕ ਤੋਂ ਥੋੜ੍ਹਾ ਜਿਹਾ ਘੱਟ ਤੱਕ ਵੀ ਲਾ ਲਓ ਮਸ਼ੀਨ ਦੀ ਸਿਲਾਈ ਹੈ ਜਿਹੜੀ ਲਾਤੀ। ਹੁਣ ਆਪਾਂ ਇੱਥੋਂ ਵੀ ਐਵੇਂ ਲਾ ਦੇਣਾ ਜੀ। ਇਹਦੇ ਰਾਊਂਡ ਸ਼ੇਪ ਮਸ਼ੀਨ ਆਪਾਂ ਨੇ ਇਹਦੇ ਕੋਲ ਕੋਲ ਦੀ ਘੁਮਾ ਦੇਣੀ ਹੈ। ਬਸ ਤੁਸੀਂ ਸਿਲਾਈ ਹੈ ਜਿਹੜੀ ਬਿਲਕੁਲ ਆਰਾਮ ਨਾਲ ਫਿਨਿਸ਼ਿੰਗ ਨਾਲ ਲਾਇਓ, ਕਿਉਂਕਿ ਇਹਦੇ ਵਿੱਚ ਜੇ ਆਪਾਂ ਨੇ ਥੋੜ੍ਹੀ ਬਹੁਤੀ ਵਿੰਗ ਵਲ ਜੇ ਪਾਤੇ, ਫਿਰ ਆਪਣਾ ਜਦੋਂ ਗਲਾ ਫੋਲਡ ਕਰਦੇ ਹਾਂ ਆਪਾਂ ਉਦੋਂ ਇਹਨੇ ਉਸੇ ਤਰੀਕੇ ਫੋਲਡ ਹੋਣਾ ਜਿੱਧਰ ਨੂੰ ਆਪਣੀ ਸਿਲਾਈ ਜਾਊਗੀ। ਇਸ ਕਰਕੇ ਤੁਸੀਂ ਇਸ ਗੱਲ ਦਾ ਪੂਰਾ ਧਿਆਨ ਰੱਖਿਓ ਜੀ। ਇਹ ਦੇਖੋ ਹੁਣ ਆਪਾਂ ਸ਼ੇਪ ਦੇ ਹਿਸਾਬ ਨਾਲ ਤੁਸੀਂ ਭਾਵੇਂ ਰਾਊਂਡ ਸ਼ੇਪ ਬਣਾ ਰਹੇ ਹੋ, ਵੀ ਸ਼ੇਪ ਬਣਾ ਰਹੇ ਹੋ, ਭਾਵੇਂ ਚੌਰਸ ਗਲਾ ਬਣਾ ਰਹੇ ਹੋ, ਜਿਵੇਂ ਦਾ ਵੀ ਤੁਸੀਂ ਗਲਾ ਬਣਾ ਰਹੇ ਹੋ, ਬਸ ਆਪਾਂ ਮਸ਼ੀਨ ਤਾਂ ਉਸੇ ਸ਼ੇਪ 'ਚ ਘੁਮਾਉਣੀ ਹੈ ਜੀ। ਆਪਾਂ ਥੋੜ੍ਹਾ ਜਿਹਾ ਹੁਣ ਜਿੱਥੇ ਤੱਕ ਆਪਣੀ ਸਿਲਾਈ ਲੱਗੀ ਸੀ ਉਹਦੇ ਉੱਪਰ ਤੱਕ ਥੋੜ੍ਹੀ ਜਿਹੀ ਸਿਲਾਈ ਲਾ ਦਾਂਗੇ। ਇਹ ਦੇਖੋ ਹੁਣ ਸ਼ਰਟ ਦੇ ਨਾਲ ਆਪਣਾ ਗਲਾ ਜਿਹੜਾ ਅਟੈਚ ਹੋ ਗਿਆ। ਇਹ ਹੁਣ ਇਹ ਨਹੀਂ ਹੈਗਾ ਵੀ ਇੱਕ ਪਾਸੇ ਮੋਢਾ ਵੱਧ ਰਹਿ ਗਿਆ ਜਾਂ ਘੱਟ ਸਾਈਡ 'ਤੇ ਚਲਾ ਗਿਆ, ਬਿਲਕੁਲ ਸੈਂਟਰ ਦੇ ਵਿੱਚ ਆਪਣਾ ਜਿਹੜਾ ਗਲਾ ਉਹ ਬਣਿਆ ਗਾ। ਹੁਣ ਆਪਾਂ ਇਹਦੇ ਵਿੱਚ ਅੱਧਾ ਅੱਧਾ ਇੰਚ ਕੱਪੜਾ ਰੱਖ ਕੇ ਬਾਕੀ ਕਟਿੰਗ ਕਰ ਦਾਂਗੇ। ਜੇ ਕੋਈ ਜ਼ਿਆਦਾ ਧਾਗੇ ਨਿਕਲਣ ਵਾਲਾ ਕੱਪੜਾ ਤਾਂ ਤੁਸੀਂ ਥੋੜ੍ਹਾ ਜਿਹਾ ਵੱਧ ਵੀ ਰੱਖ ਸਕਦੇ ਹੋ। ਇਹ ਦੇਖੋ ਹੁਣ ਆਪਾਂ ਇਹ ਜਿਹੜਾ ਇਹਦੇ ਵਿੱਚੋਂ ਫਾਲਤੂ ਕੱਪੜਾ ਸੀ ਉਹ ਕਟਿੰਗ ਕਰਤਾ। ਹੁਣ ਇਹਦੇ ਵਿੱਚ ਆਪਾਂ ਥੋੜ੍ਹੇ ਥੋੜ੍ਹੇ ਕੱਟ ਲਾਉਣੇ ਨੇ ਥੋੜ੍ਹੇ ਥੋੜ੍ਹੇ ਜਗ੍ਹਾ 'ਤੇ। ਉਹਦੇ ਨਾਲ ਜਿਹੜਾ ਆਪਾਂ ਇਹ ਕੱਟਾਂ ਦਾ ਕਾਰਨ ਇਹ ਹੁੰਦਾ ਜੀ, ਜਦੋਂ ਆਪਾਂ ਰਾਊਂਡ ਸ਼ੇਪ 'ਚ ਗਲਾ ਜਾਂ ਕੋਈ ਕਿਸੇ ਵੀ ਕੋਰਨਰ, ਜੇਕਰ ਤੁਹਾਡਾ ਚੌਰਸ ਗਲਾ ਤਾਂ ਉਹਦੇ ਕੋਰਨਰਾਂ 'ਚ ਕੱਟ ਲਾ ਦਿਓ, ਤਾਂ ਬਸ ਫਿਰ ਆਪਣਾ ਜਿਹੜਾ ਫੋਲਡਿੰਗ ਹੈ ਇਹ ਵਧੀਆ ਹੋ ਜੂਗੀ। ਤੁਸੀਂ ਦੇਖ ਸਕਦੇ ਹੋ ਜੀ ਗਲਾ ਆਪਣਾ ਇਹ 'ਤੇ ਬਣ ਚੁੱਕਿਆ। ਹੁਣ ਆਪਾਂ ਇਹਨੂੰ ਲਾਸਟ ਫਿਨਿਸ਼ਿੰਗ ਦੇਣੀ ਹੈ। ਜਿਹੜੇ ਧਾਗੇ ਵਗੈਰਾ ਨੇ ਇਹ ਗਲਾ ਅਟੈਚ ਨੀਚੇ ਤੱਕ ਕੀਤਾ ਹੋਇਆ ਸੀ, ਇਹਨੂੰ ਆਪਾਂ ਉਧੇੜ ਲਾਂਗੇ ਜੀ।
ਇਹ ਦੇਖੋ, ਜਿਹੜੀ ਆਪਾਂ ਸਿਲਾਈ ਸੀ ਥੋੜ੍ਹੀ ਜਿਹੀ ਨੀਚੇ ਤੱਕ ਲੈ ਕੇ ਗਏ ਸੀ, ਉਹ ਉਧੇੜ ਰਹੇ ਹਾਂ ਹੁਣ ਆਪਾਂ, ਫੇਰ ਹੀ ਆਪਣਾ ਗਲਾ ਪਲਟਿਆ ਜਾਊਗਾ। ਹੁਣ ਗਲਾ ਆਪਾਂ ਪਲਟ ਲਿਆ ਜੀ। ਥੋੜ੍ਹਾ ਜਿਹਾ ਆਪਾਂ ਪ੍ਰੈਸ ਇਹ 'ਤੇ ਲਾਤੀ ਸੀਗੀ, ਕਿਉਂਕਿ ਪ੍ਰੈਸ ਕਰਨ ਨਾਲ ਜਿਹੜਾ ਆਪਣਾ ਗਲਾ ਸਹੀ ਤਰੀਕੇ ਨਾਲ ਫੋਲਡ ਹੋ ਗਿਆ ਸੀਗਾ। ਹੁਣ ਆਪਾਂ ਨੇ ਇਹ 'ਤੇ ਤੁਸੀਂ ਹੱਥ ਨਾਲ ਵੀ ਕੱਚਾ ਪਾ ਸਕਦੇ ਹੋ, ਵੀ ਜਿਵੇਂ ਸੂਈ ਨਾਲ ਕੱਚਾ ਪਾ ਸਕਦੇ ਹੋ, ਪਰ ਆਪਾਂ ਜਿਹੜੀ ਆਪਣੀ ਰਿਵਰਸੀਬਲ ਟੇਪ ਹੈ ਉਹਦੇ ਨਾਲ ਇਹਦੀ ਫਿਨਿਸ਼ਿੰਗ ਦੇਵਾਂਗੇ ਆਪਾਂ ਨੂੰ, ਕਿਉਂਕਿ ਇੱਕ ਤਾਂ ਤਰਪਾਈ ਕਰਨੀ ਸੌਖੀ ਹੋ ਜਾਂਦੀ ਹੈ ਇਹਦੇ ਨਾਲ, ਇੱਕ ਤੁਹਾਨੂੰ ਮੈਂ ਦਿਖਾ ਰਹੀ ਹੈਗੀ ਵੀ ਆਪਣਾ ਬਿਲਕੁਲ ਗਲਾ ਜਿਹੜਾ ਸਫਾਈ ਨਾਲ ਜੜਿਆ ਜਾਊਗਾ ਇਸ ਤਰੀਕੇ ਨਾਲ। ਤੁਸੀਂ ਨਹੀਂ ਰਿਵਰਸੀਬਲ ਟੇਪ ਹੈਗੀ ਤਾਂ ਤੁਸੀਂ ਹੱਥ ਨਾਲ ਵੀ ਸੂਈ ਨਾਲ ਬੜੇ ਬੜੇ ਤੋਪੇ ਭਰ ਕੇ ਇਹਨੂੰ ਕੱਚਾ ਕਰ ਸਕਦੇ ਹੋ। ਆਪਾਂ ਦੂਸਰੀ ਸਾਈਡ ਤੋਂ ਵੀ ਥੋੜ੍ਹੇ ਜਿਹੇ ਇਹਨੂੰ ਗਲਾਈ ਦੀ ਸ਼ੇਪ ਦੇਣ ਲਈ ਆਪਾਂ ਰਿਵਰਸੀਬਲ ਟੇਪ ਦੇ ਵਿੱਚ ਜਿਹੜੇ ਕੱਟ ਨੇ ਉਹ ਪਾ ਲਾਂਗੇ ਜੀ। ਹੁਣ ਆਪਾਂ ਇਹਨੂੰ ਪ੍ਰੈਸ ਨਾਲ ਬਿਲਕੁਲ ਪੇਸਟ ਕਰ ਦਾਂਗੇ। ਇਹ ਦੇਖ ਸਕਦੇ ਹੋ ਤੁਸੀਂ। ਇਸ ਤਰੀਕੇ ਨਾਲ ਤੁਸੀਂ ਆਸਾਨੀ ਨਾਲ ਪੂਰੀ ਸਫਾਈ ਦੇ ਵਿੱਚ ਕੋਈ ਤੁਹਾਡਾ ਗਲਾ ਟੇਢਾ ਨਹੀਂ ਜਾਊਗਾ, ਤੁਸੀਂ ਗਲਾ ਬਣਾ ਸਕਦੇ ਹੋ ਜੀ। ਮੈਨੂੰ ਉਮੀਦ ਹੈ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਮੈਂ ਫਾਸਟ ਮੈਂ ਪਹਿਲਾਂ ਵੀ ਦੱਸਿਆ ਮੈਂ ਤਾਂ ਨਹੀਂ ਕਰਦੀ ਜੀ, ਕਿਉਂਕਿ ਤੁਹਾਡੇ ਚੰਗੀ ਤਰ੍ਹਾਂ ਸਮਝ ਆ ਸਕੇ। ਇਹ ਦੇਖੋ, ਆਪਾਂ ਹੁਣ ਚੰਗੀ ਤਰ੍ਹਾਂ ਪੇਸਟ ਕਰ ਦਾਂਗੇ, ਗਲਾ ਆਪਣਾ ਬਿਲਕੁਲ ਬਣ ਕੇ ਤਿਆਰ ਹੈ ਜੀ। ਆਪਾਂ ਬੈਕ ਗਲੇ ਦੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੇਖੋ, ਕਈ ਤਾਂ ਟੇਲਰ ਹੁੰਦੇ ਨੇ ਜਿਹੜੇ ਬੈਕ ਗਲੇ 'ਚ ਵੀ ਪੇਸਟਿੰਗ ਵਾਲਾ ਗਲਾ ਪਾ ਕੇ ਐਵੇਂ ਬਣਾਉਂਦੇ ਨੇ, ਵੀ ਬਾਕੀ ਆਪਾਂ ਨੋਰਮਲ ਬਰੀਕ ਜਿਹੜੀ 32 ਜੀ ਵਾਲਾ ਗਲਾ ਉਹ ਬਣਾਉਂਦੇ ਹਾਂ। ਮੈਂ ਤੁਹਾਨੂੰ ਸਾਰੇ ਤਰੀਕੇ ਦੇ ਗਲੇ ਜਾਂ ਉਹ ਦੱਸੂੰਗੀ ਜੀ। ਇਹ ਦੇਖੋ, ਇੱਥੋਂ ਪੇਸਟਿੰਗ ਹੋ ਗਈ, ਬਾਕੀ ਤਰਪਾਈ ਹੋ ਜੂ।